ਇੱਕ ਮਰਿਆਦਾ, ਇੱਕ ਅਸੂਲ, ਇੱਕ ਨਿਯਮ। ਕੁਛ ਐਸਾ ਨਿਯਮ ਹੈ ਜਿਸ ਤੇ ਸਾਰਾ ਸੰਸਾਰ ਖੜਾ ਹੈ, ਸਾਰਾ ਬ੍ਰਹਿਮੰਡ ਖੜਾ ਹੈ। ਇੱਕ ਨਿਯਮ ਹੈ, ਇੱਕ ਪ੍ਰਭੂ ਨੇ ਮਰਿਆਦਾ ਬਣਾਈ ਹੈ, ਉਸ ਤੇ ਹੀ ਸਾਰਾ ਬ੍ਰਹਿਮੰਡ ਖੜਾ ਹੈ। ਉਸੇ ਹੀ ਧਰਮ ਨੂੰ ਜੋ ਸਮਝ ਜਾਏ, ਜਾਣ ਲਵੇ, ਉਹ ਧਾਰਮਿਕ ਹੈ। ਧਾਰਮਿਕ ਦਿਖਾਈ ਦੇ ਜਾਣਾ ਸਿਰਫ ਇੱਕ ਸ਼ਿੰਗਾਰ ਹੈ, ਪਹਿਰਾਵਾ ਹੈ, ਹੋਰ ਕੁਝ ਵੀ ਨਹੀਂ ਹੈ। ਧਾਰਮਿਕ ਹੋ ਜਾਣਾ ਇੱਕ ਸਾਧਨਾ ਹੈ, ਤਪੱਸਿਆ ਹੈ, ਮਿਹਨਤ। ਧਰਮ ਦੇ ਪਹਿਰਾਵੇ ਬਹੁਤ ਸਾਰੇ ਨੇ, ਬਹੁਤ ਸਾਰੇ ਨੇ। ਉਹਨਾਂ ਪਹਿਰਾਵਿਆਂ ਨੂੰ ਦੇਖ ਕੇ ਅਸੀਂ ਕਹਿ ਦਿੰਦੇ ਹਾਂ ਇਹ ਫਕੀਰ ਹੈ, ਵਲੀ ਹੈ, ਸੰਤ ਹੈ, ਬੈਰਾਗੀ ਹੈ, ਇਹ ਬਿਸ਼ਪ ਹੈ, ਇਹ ਫਾਦਰ ਹੈ, ਪਾਦਰੀ ਹੈ, ਮਿਸ਼ਨਰੀ ਹੈ, ਲੰਬਾ ਚੋਗਾ ਹੈ, ਗਲੇ ਵਿੱਚ ਕਰਾਸ ਹੈ। ਇਸ ਤਰ੍ਹਾਂ ਦੇ ਧਾਰਮਿਕ ਲਿਬਾਸ ਸਾਰੀ ਦੁਨੀਆ 'ਚ ਸੈਂਕੜੇ ਨੇ। ਲਿਬਾਸ ਕਰਕੇ, ਪਹਿਰਾਵੇ ਕਰਕੇ ਧਾਰਮਿਕ ਦਿਖਾਈ ਦੇਣ ਦੇ ਜਾਣਾ ਇਹ ਹੋਰ ਗੱਲ ਹੈ, ਸਾਧਨਾ ਕਰਕੇ ਧਾਰਮਿਕ ਹੋ ਜਾਣਾ ਹੋਰ ਗੱਲ ਹੈ। ਐਸਾ ਵੀ ਹੋ ਸਕਦਾ ਹੈ ਕੋਈ ਧਾਰਮਿਕ ਹੈ ਪਰ ਉਹਦੇ ਕੋਲ ਧਰਮ ਦਾ ਪਹਿਰਾਵਾ ਨਹੀਂ ਹੈ, ਔਰ ਐਸਾ ਵੀ ਹੋ ਸਕਦਾ ਹੈ ਧਰਮ ਦਾ ਪਹਿਰਾਵਾ ਤੇ ਹੈ ਪਰ ਉਹਦੇ ਕੋਲ ਧਰਮ ਨਹੀਂ, ਉਹਦੇ ਕੋਲ ਧਰਮ ਨਹੀਂ। ਧਰਮ ਨਹੀਂ ਹੈ ਤੇ ਧਾਰਮਿਕ ਪਹਿਰਾਵਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮੁਰਦਾ ਸ਼ਿੰਗਾਰਿਆ ਹੋਇਆ ਹੋਰ ਕੁਝ ਵੀ ਨਹੀਂ ਹੈ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸਿੰਗਾਰ। ਮੁਰਦਾ ਸ਼ਿੰਗਾਰਿਆ ਹੋਵੇ। ਅੱਜ ਕੱਲ੍ਹ ਸਾਰੀ ਦੁਨੀਆ ਵਿੱਚ ਇੱਕ ਧੰਦਾ ਵੀ ਹੈ ਮੁਰਦਿਆਂ ਨੂੰ ਸ਼ਿੰਗਾਰਨਾ, ਖਾਸ ਕਰਕੇ ਯੂਰਪ ਦੀ ਦੁਨੀਆ 'ਚ ਫਿਊਨਰਲ ਡੇਟ ਕਈ ਦਫਾ ਮਹੀਨੇ ਬਾਅਦ, ਪੰਦਰਾਂ ਦਿਨਾਂ ਬਾਅਦ ਮਿਲਦੀ, ਮੁਰਦਾ ਰੱਖਣਾ ਪੈਂਦਾ। ਮੁਰਦਿਆਂ ਨੂੰ ਸ਼ਿੰਗਾਰਨ ਦਾ ਬਕਾਇਦਾ ਇੱਕ ਧੰਦਾ ਹੈ, ਕਿਸ ਢੰਗ ਨਾਲ ਸਵਾਰਨਾ ਹੈ ਇਸ ਦਾ ਮੈਨੂੰ ਗਿਆਨ ਨਹੀਂ ਸੀ। London ਦੇਖ ਕੇ ਮੈਂ ਦੰਗ ਰਿਹਾ, ਜਿਸ ਗੁਰਦੁਆਰੇ ਸਾਊਥ ਗੇਟ ਦੇ ਵਿੱਚ ਮੈਂ ਹਾਜ਼ਰੀ ਭਰ ਰਿਹਾ ਸੀ, ਉੱਥੇ ਅਕਸਰ ਰੋਜ਼ ਇੱਕ ਦੋ ਲਾਸ਼ਾਂ ਆਉਂਦੀਆਂ ਸਨ, ਫਿਰ ਜਾਂਦੀਆਂ ਸਨ।
ਗ੍ਰੰਥੀ ਸਿੰਘ ਉੱਥੇ ਗਿਆਨੀ ਅਨੂਪ ਸਿੰਘ ਸਨ, ਮੇਰੇ ਨਾਲ ਕਾਫੀ ਚਿਰ ਇੰਡੀਆ ਰਹੇ ਨੇ। ਮੈਂ ਸੁਭਾਵਿਕ ਪੁੱਛਿਆ, ਇਹ ਮਕਾਨ ਮਰਗੜ ਘਾਟ ਤੇ ਹੈ ਨਹੀਂ, ਕਬਰਿਸਤਾਨ ਵੀ ਨਹੀਂ ਹੈ, ਬੜਾ ਸੁੰਦਰ ਮਕਾਨ ਹੈ, ਲਾਸ਼ਾਂ ਆਉਂਦੀਆਂ ਨੇ ਫਿਰ ਲੈ ਜਾਂਦੇ ਨੇ, ਇਹ ਹਸਪੀਟਲ ਵੀ ਨਹੀਂ ਹੈ, ਇੱਥੇ ਕੀ ਹੁੰਦਾ, ਲਾਸ਼ਾਂ ਨਾਲ ਕੀ ਕਰਦੇ ਨੇ? ਮੈਨੂੰ ਕਹਿਣ ਲੱਗੇ ਇੱਥੇ ਲਾਸ਼ਾਂ ਸ਼ਿੰਗਾਰੀਆਂ ਜਾਂਦੀਆਂ ਨੇ, ਸਵਾਰੀਆਂ ਜਾਂਦੀਆਂ। ਸ਼ਿੰਗਾਰਨ ਦੇ ਅਲੱਗ-ਅਲੱਗ ਢੰਗ ਨੇ ਔਰ ਅਲੱਗ-ਅਲੱਗ ਮੁਆਵਜ਼ਾ ਹੈ। ਦੋ ਸੌ ਪਾਉਂਡ ਲੈਂਦੇ ਨੇ, ਚਾਰ ਸੌ ਪਾਉਂਡ ਲੈਂਦੇ ਨੇ, ਹਜ਼ਾਰ ਪਾਉਂਡ ਲੈਂਦੇ ਨੇ, ਕਿਸ ਤਰ੍ਹਾਂ ਦਾ ਸ਼ਿੰਗਾਰਨਾ? ਮੈਂ ਕਿਹਾ ਮੈਨੂੰ ਇਜਾਜ਼ਤ ਮਿਲੇਗੀ? ਕਹਿਣ ਲੱਗੇ ਇੱਥੇ ਖੁੱਲ੍ਹ ਹੈ, ਕੋਈ ਐਸੀ ਗੱਲ ਨਹੀਂ। ਦੋ ਚਾਰ ਦਿਨ ਮੈਂ ਲਗਾਤਾਰ ਗਿਆ। ਮੁਰਦਿਆਂ ਨੂੰ ਇੰਜ ਸ਼ਿੰਗਾਰ ਦਿੰਦੇ ਸਨ, ਇੰਜ ਲੱਗਦਾ ਸੀ ਜਿਵੇਂ ਸੁੱਤਾ ਪਿਆ ਹੈ, ਮਰਿਆ ਹੋਇਆ ਨਹੀਂ। ਇੰਨਾ ਸੋਹਣਾ ਸ਼ਿੰਗਾਰਨਾ, ਪੁਰਸ਼ ਹੈ, ਇਸਤਰੀ ਦੀ ਲਾਸ਼ ਹੈ, ਆਪਣੇ ਆਪਣੇ ਢੰਗ ਨਾਲ ਪਹਿਰਾਵਾ ਤੇ ਸ਼ਿੰਗਾਰਨਾ। ਤੇ ਕਹਿੰਦੇ ਨੇ ਮਹੀਨਾ ਰੱਖ ਲਓ, ਦੋ ਮਹੀਨੇ ਰੱਖ ਲਓ, ਇਸੇ ਤਰ੍ਹਾਂ ਹੀ ਕੋਈ ਫਰਕ ਨਹੀਂ ਪੈਂਦਾ। ਤਨ ਦੇ ਚ ਰੂਹ ਨਹੀਂ ਹੈ, ਪਰ ਤਨ ਇਸ ਤਰ੍ਹਾਂ ਦਿਖਾਈ ਦੇ ਰਿਹਾ ਜਿਵੇਂ ਜ਼ਿੰਦਾ ਹੋਵੇ। ਅੰਦਰ ਧਰਮ ਨਹੀਂ ਹੈ, ਲੇਕਿਨ ਪਹਿਰਾਵੇ ਤੋਂ ਦਿਖਾਈ ਦੇ ਰਿਹਾ ਧਾਰਮਿਕ ਹੈ, ਧਾਰਮਿਕ ਹੈ। ਸ਼ਿੰਗਾਰ ਕਰਕੇ ਧਾਰਮਿਕ ਦਿਖਾਈ ਦੇ ਜਾਣਾ ਬੜਾ ਸੌਖਾ ਕੰਮ ਹੈ ਤੇ ਸਸਤਾ ਕੰਮ ਹੈ। ਸਾਧਨਾ ਕਰਕੇ, ਤਪੱਸਿਆ ਕਰਕੇ, ਮਿਹਨਤ ਕਰਕੇ ਧਾਰਮਿਕ ਹੋ ਜਾਣਾ ਕਠਿਨ ਕੰਮ ਹੈ, ਔਖਾ ਕੰਮ ਹੈ। ਮਹਾਰਾਜ ਕਹਿੰਦੇ ਨੇ ਆਖਣ ਔਖਾ ਸਾਚਾ ਨਾ। ਤੁਸੀਂ ਆਖੋਗੇ ਵਾਹਿਗੁਰੂ ਵਾਹਿਗੁਰੂ ਆਖਣਾ ਕੀ ਔਖਾ ਹੈ? ਔਖਾ ਹੈ। ਜਿਸ ਢੰਗ ਨਾਲ ਮੇਰੇ ਪਾਤਸ਼ਾਹ ਦੱਸਦੇ ਨੇ ਤੁਹਾਡੇ ਸਾਹਮਣੇ ਮੈਂ ਰੱਖਾਂਗਾ, ਔਖਾ ਹੈ, ਕਠਿਨ ਹੈ, ਅਤਿਅੰਤ ਕਠਿਨ ਹੈ। ਐਵੇਂ ਨਹੀਂ ਮੇਰੇ ਪਾਤਸ਼ਾਹ ਨੇ ਕਹਿ ਦਿੱਤਾ ਆਖਣ ਔਖਾ ਸਾਚਾ ਨਾ, ਕਠਿਨ ਹੈ। ਤਾਂ ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਜਿਸ ਸਾਧਨਾ ਤੇ ਧਰਮ ਖੜਾ ਹੈ, ਧਰਮ ਧਾਰਨ ਕਰਨਾ ਤੇ ਧਰਮ ਦਾ ਸੁਭਾਅ ਹੈ ਆਨੰਦ। ਧਰਮ ਇੱਕ ਆਨੰਦ ਹੈ, ਧਰਮ ਇੱਕ ਰਸ ਹੈ, ਧਰਮ ਇੱਕ ਖੇੜਾ ਹੈ, ਧਰਮ ਇੱਕ ਸਰੂਰ ਹੈ, ਧਰਮ ਇੱਕ ਮਸਤੀ ਹੈ, ਧਰਮ ਇੱਕ ਚਾਨਣਾ ਹੈ। ਧਰਮ ਸਾਰੇ ਦੈਵੀ ਗੁਣਾਂ ਦਾ ਸੰਗ੍ਰਹਿ ਹੈ, ਇਕੱਠ ਹੈ। ਸਾਰੇ ਗੁਣਾਂ ਨੂੰ ਇਕੱਠਾ ਕਰਕੇ ਕਿਸੇ ਇੱਕ ਸ਼ਬਦ ਦੇ ਵਿੱਚ ਬਿਆਨ ਕਰਨਾ ਹੋਵੇ, ਧਰਮ। ਧਰਮ ਦੇ ਵਿੱਚ ਦਇਆ ਆ ਜਾਂਦੀ ਹੈ, ਧਰਮ ਦੇ ਵਿੱਚ ਪ੍ਰੇਮ ਆ ਜਾਂਦਾ ਹੈ, ਧਰਮ ਦੇ ਵਿੱਚ ਸਮਦ੍ਰਿਸ਼ਟੀ ਆ ਜਾਂਦੀ ਹੈ, ਸਾਰਿਆਂ ਨੂੰ ਇੱਕ ਕਰਕੇ ਦੇਖਣਾ। ਧਰਮ ਦੇ ਵਿੱਚ ਨਿਰਵੈਰਤਾ ਆ ਜਾਂਦੀ ਹੈ, ਧਰਮ ਦੇ ਵਿੱਚ ਨਿਰਭੈਤਾ ਆ ਜਾਂਦੀ ਹੈ।
ਧਰਮ ਦੇ ਵਿੱਚ ਪਿਆਰ ਆ ਜਾਂਦਾ ਹੈ, ਧਰਮ ਦੇ ਵਿੱਚ ਵਿਸ਼ਾਲਤਾ ਆ ਜਾਂਦੀ ਹੈ, ਖੁੱਲ੍ਹਦਿਲੀ ਆ ਜਾਂਦੀ। ਇਸ ਤਰ੍ਹਾਂ ਦੇ ਸਾਰੇ ਗੁਣਾਂ ਨੂੰ ਇਕੱਠਾ ਕਰੀਏ ਤੇ ਕਿਸੇ ਇੱਕ ਸ਼ਬਦ ਦੇ ਵਿੱਚ ਬਿਆਨ ਕਰਨਾ ਹੋਵੇ ਧਰਮ, ਬਈ ਇਹ ਬੰਦਾ ਧਾਰਮਿਕ ਹੈ ਤਾਂ ਧਾਰਮਿਕ ਹੈ, ਸਮਦ੍ਰਿਸ਼ਟ ਹੋਵੇਗਾ, ਪਿਆਰ ਦਾ ਸਾਗਰ ਹੋਵੇਗਾ, ਨਿਰਵੈਰ ਹੋਵੇਗਾ, ਨਿਰਭੈ ਹੋਵੇਗਾ, ਮਹਾਰਸ ਹੋਵੇਗਾ, ਇਹਦੇ ਕੋਲ ਬੜੀ ਮਸਤੀ ਹੋਵੇਗੀ, ਸਰੂਰ ਹੋਵੇਗਾ, ਬੜਾ ਚਾਨਣਾ ਹੋਵੇਗਾ। ਅਗਰ ਇਹ ਸਭ ਕੁਝ ਨਹੀਂ ਹੈ, ਧਰਮ ਦਾ ਲਿਬਾਸ ਹੈ, ਬਸ ਮੁਰਦਾ ਸ਼ਿੰਗਾਰਿਆ ਹੋਇਆ, ਹੋਰ ਕੁਝ ਵੀ। ਤੁਹਾਨੂੰ ਧਾਰਮਿਕ ਜਗਤ ਵਿੱਚ ਸਾਰੀ ਦੁਨੀਆ 'ਚ ਮੁਰਦੇ ਸ਼ਿੰਗਾਰੇ ਹੋਏ ਮਿਲਣਗੇ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸਿੰਗਾਰ। ਧਾਰਮਿਕ ਦ੍ਰਿਸ਼ਟੀਕੋਣ ਰੱਖਣ ਵਾਲਿਆਂ ਨੇ ਸਾਰੀ ਇਨਸਾਨੀਅਤ ਨੂੰ, ਸਾਰੀ ਮਨੁੱਖਤਾ ਨੂੰ ਧਰਮ ਦੇ ਪੈਮਾਨੇ ਨਾਲ ਨਾਪ ਤੋਲ ਕੇ ਪੰਜ ਹਿੱਸਿਆਂ ਵਿੱਚ ਵੰਡਿਆ ਹੈ। ਇਹ ਪੰਜ ਸ਼੍ਰੇਣੀਆਂ ਮੈਂ ਤੁਹਾਡੇ ਸਾਹਮਣੇ ਇਸ ਵਕਤ ਰੱਖਣੀਆਂ ਨੇ, ਕਿਉਂਕਿ ਰਾਤ ਨੂੰ ਜੋ ਦਾਸ ਨੇ ਪ੍ਰਕਰਨ ਆਰੰਭਿਆ ਸੀ ਉਹ ਰਾਤ ਦੇ ਦੀਵਾਨਾਂ 'ਚ ਹੀ ਅਰਜ਼ ਕਰੇਗਾ। ਧਾਰਮਿਕ ਦ੍ਰਿਸ਼ਟੀਕੋਣ ਰੱਖਣ ਵਾਲਿਆਂ ਨੇ ਸਾਰੀ ਮਨੁੱਖਤਾ ਨੂੰ, ਸਾਰੀ ਲੁਕਾਈ ਨੂੰ ਪੰਜ ਹਿੱਸਿਆਂ ਦੇ ਵਿੱਚ ਤਕਸੀਮ ਕੀਤਾ ਹੈ, ਪੰਜ ਹਿੱਸਿਆਂ ਦੇ ਵਿੱਚ ਵੰਡਿਆ। ਪਹਿਲੀ ਸ਼੍ਰੇਣੀ ਵਿੱਚ ਉਹ ਉਸ ਨੂੰ ਮੰਨਦੇ ਨੇ, ਜਨਮ ਹੋਇਆ, ਅੱਖਾਂ ਖੁੱਲੀਆਂ ਨੇ, ਉਹ ਪਰਮਾਤਮਾ ਦੀ ਗੋਦ ਦੇ ਵਿੱਚ, ਜਨਮ ਤੋਂ ਹੀ ਬ੍ਰਹਮ ਗਿਆਨੀ ਹੈ, ਜਨਮ ਤੋਂ ਹੀ ਸੰਤ। ਤੇ ਜੋ ਜਨਮ ਤੋਂ ਹੀ ਸੰਤ ਹੈ ਤੇ ਫਿਰ ਜਨਮ ਕਿਉਂ ਹੋਇਆ ਹੈ? ਕਿਉਂ ਜਨਮ ਨੂੰ ਦੁੱਖ ਮੰਨਦੇ ਨੇ? ਸਾਰੇ ਦੁੱਖਾਂ ਦੀ ਖਾਣ ਕੀ ਜਨਮ। ਤੇ ਜੇ ਜਨਮ ਹੋਇਆ ਤਾਂ ਮਰਨ ਹੋਵੇਗਾ। ਕੋਈ ਐਸਾ ਜਨਮ ਨਹੀਂ ਜੋ ਮਰਨ ਦੇ ਵਿੱਚ ਬਦਲਦਾ ਨਹੀਂ, ਕੋਈ ਐਸਾ ਜੀਵਨ ਨਹੀਂ ਜੋ ਬੁਢੇਪੇ 'ਚ ਬਦਲਦਾ ਨਹੀਂ। ਪਰਿਪੂਰਨ ਪਰਮਾਤਮਾ ਨੇ ਸੰਸਾਰ ਨੂੰ ਦੋ ਰੰਗੀ ਬਣਾਇਆ, ਇੱਕ ਰੰਗੀ ਨਹੀਂ। ਸੰਸਾਰ ਦੇ ਵਿੱਚ ਦਿਨ ਹੈ, ਰਾਤ ਹੈ, ਸਰਦੀ ਹੈ, ਗਰਮੀ ਹੈ, ਜਨਮ ਹੈ, ਮਰਨ ਹੈ, ਜਵਾਨੀ ਹੈ, ਬੁਢੇਪਾ ਹੈ, ਹਾਸੇ ਹੈਗੇ ਨੇ, ਰੋਣੇ ਹੈਗੇ ਨੇ। ਤੁਸੀਂ ਇੱਕ ਦਾ ਨਾਂ ਲਓ, ਦੂਜਾ ਖੜਾ ਹੈ। ਤੁਸੀਂ ਆਖੋ ਫਲਾਣਾ ਬੜਾ ਧਨਵਾਨ ਹੈ ਤਾਂ ਕੋਈ ਨਿਰਧਨ ਵੀ ਹੈ, ਫਲਾਣਾ ਬੜਾ ਗੁਣਵਾਨ ਹੈ ਤਾਂ ਕੋਈ ਮੂੜ ਵੀ ਹੈ, ਫਲਾਣਾ ਬੜਾ ਸ਼ਕਤੀਸ਼ਾਲੀ ਹੈ ਤਾਂ ਕੋਈ ਕਮਜ਼ੋਰ ਵੀ ਹੈ, ਫਲਾਣਾ ਪੁਰਸ਼ ਹੈ ਤਾਂ ਕੋਈ ਇਸਤਰੀ ਵੀ ਹੈ। ਸਿਰਫ ਇੱਕ ਦਾ ਜ਼ਿਕਰ ਕਰੋ। ਫਲਾਣਾ ਬੜਾ ਸੁੰਦਰ ਹੈ ਤਾਂ ਕੋਈ ਕਰੂਪ ਵੀ ਹੈ।
ਇੱਕ ਦਾ ਜ਼ਿਕਰ ਕਰੋ, ਦੂਸਰਾ ਖੜਾ ਹੈ। ਸੰਸਾਰ ਦੋ ਰੰਗੀ, ਇੱਕ ਰੰਗੀ ਨਹੀਂ ਹੈ। ਇਹ ਗੱਲ ਵੱਖਰੀ ਹੈ, ਮਨੁੱਖ ਨੂੰ ਇੱਕ ਰੰਗ ਚਾਹੀਦਾ ਹੈ, ਜਨਮ ਚਾਹੀਦਾ ਹੈ, ਮਰਨ ਨਹੀਂ। ਇਸ ਵਾਸਤੇ ਲੋਕੀ ਮਰਦੇ ਦਮ ਤੱਕ ਜਨਮ ਦਿਨ ਮਨਾਉਂਦੇ ਨੇ, ਕੋਈ ਮਰਨ ਦਿਨ ਨਹੀਂ ਮਨਾਉਂਦਾ। ਜਦ ਕਿ ਗੁਰਬਾਣੀ ਕਹਿੰਦੀ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛਡਾ। ਜਨਮ ਤੇ ਹੋ ਗਿਆ, ਗੱਲ ਛੱਡ, ਹੁਣ ਮਰਨਾ ਕਬੂਲ ਕਰ ਤੇ ਮੰਨਣਾ ਮੰਨ, ਮਰਨ ਨੂੰ ਮੰਨ।